ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅੱਜ ਕੱਲ੍ਹ ਪੰਜਾਬ ਵਿੱਚ ਮੇਲਿਆਂ ਦਾ ਪੂਰਾ ਰੁਝਾਨ ਆ ਜ਼ੋਰਾਂ ਸ਼ੋਰਾਂ 'ਤੇ। ਇਹ ਸਾਡੇ ਪਿੰਡ ਦੇ ਨੇੜੇ ਤਰੈਂ ਪਿੰਡ ਪੈਂਦਾ ਜੀ। ਤਰੈਂ ਨੌ ਗਜੇ ਪੀਰ ਦੀ ਦਰਗਾਹ 'ਤੇ ਹਰ ਵਾਰ ਮੇਲਾ ਹੁੰਦਾ ਜੀ ਰਾਤ ਦਾ। ਉੱਥੇ ਲੱਖਾਂ ਦਾ ਇਕੱਠ ਹੁੰਦਾ ਜੀ, ਠਾਠਾਂ ਮਾਰਦਾ। ਤੇ ਹੋਰ ਵੀ ਦੋਸਤੋ, ਚਲੋ ਤਰੈਂ ਨੂੰ ਛੱਡ ਕੇ ਵੀ ਜਿੰਨੇ ਮੇਲੇ ਹੁੰਦੇ ਨੇ, ਇਹ ਝੂਲਿਆਂ ਦਾ ਪੂਰਾ ਜ਼ੋਰਾਂ 'ਤੇ ਰੁਝਾਨ ਆ। ਹੁਣ ਦੇਖੋ ਜੀ, ਇਹ ਝੂਲਾ ਜਿਹਾ ਕਿੱਥੇ ਤੱਕ ਵਗ ਜਾਂਦਾ। ਜੇ ਇਹ ਤੋਂ ਗਿਰ ਜੇ ਜੀ ਕੋਈ ਬੰਦਾ, ਉਹਦਾ ਜ਼ਿੰਮੇਵਾਰ ਕੌਣ ਆ? ਆਹ ਬਾਈ ਦੇਖ ਲਓ, ਹਿੱਲ ਰਿਹਾ ਤੀ ਉਹ ਟਰਾਲੀ ਜੀ ਸਾਰੀ, ਚੱਲਦੇ ਚੱਲਦੇ ਚ ਉਹ ਥੱਲੇ ਫੱਟੇ ਲਾ ਰਿਹਾ। ਆਹ ਬਾਈ ਦਿਖਾਈ ਜਾਂਦਾ ਜਿਹੜਾ ਮੈਂ ਤੁਹਾਨੂੰ ਜ਼ੂਮ ਕਰਕੇ। ਇਹ ਕੱਚਾ ਜਿਹਾ ਸਿਸਟਮ ਆ ਜੀ, ਫਿੱਟਰ ਜਿਹਾ, ਤੇ ਇੱਕ ਪਰਾਂ ਖੜ੍ਹਿਆ ਜੀ। ਆਹ ਜਿਹੜਾ ਥੱਲੇ ਪਟਾ ਚੱਲਦਾ ਤੇ ਪੁਲੀ ਆ, ਇਹ ਝੂਲੇ ਜਿਹੇ ਨੂੰ ਚਲਾਉਂਦੀ ਆ। ਤੇ ਰਿਸਕੀ ਓ ਆ ਜੀ ਕੰਮ ਤਾਂ ਇਹ ਵੈਸੇ। ਹੁਣ ਅੱਧੇ ਦੋਸਤਾਂ ਮਿੱਤਰਾਂ ਨੇ ਇਹ ਕਹਿਣਾ ਵੀ ਇਹਨਾਂ ਦਾ ਰੁਜ਼ਗਾਰ ਆ। ਦੋਸਤੋ, ਮੰਨਦੇ ਆ ਵੀ ਰੁਜ਼ਗਾਰ ਆ, ਪਰ ਇਹ ਕੰਮ ਰਿਸਕੀ ਆ। ਉਹ ਦੂਸਰਾ ਤੀ ਇੱਕ ਪਾਸੇ, ਉਹ ਅਜੇ ਫੇਰ ਵੀ ਮਾੜਾ ਮੋਟਾ ਠੀਕ ਆ। ਇਹ ਉਰਲਾ ਤਾਂ ਜਮੀ ਉੱਤੋਂ ਮੁੜ ਕੇ ਆਉਂਦੇ ਤੇ ਮੁੱਧੇ ਹੋ ਗਏ ਲੋਕ। ਆਹ ਜਵਾਕ ਬੈਠੇ ਨੇ ਜਿਹੜੀ ਮੰਡੀਰ। ਦੋਸਤੋ, ਚਲੋ ਮੇਲੇ ਵਿੱਚ ਜਾਂਦਾ ਤਾਂ ਬੰਦਾ ਮੌਜ ਮਸਤੀ ਲਈ ਆ, ਪਰ ਹੋਰ ਬਹੁਤ ਕੁਛ ਹੋ ਸਕਦਾ ਇਹਨੂੰ ਛੱਡ ਕੇ ਵੀ। ਤੇ ਊਂ ਲਾ ਲਓ, ਜਿਵੇਂ ਮੈਂ ਅੱਗੇ ਵੀ ਇੱਕ ਸ਼ਾਟ ਲਿਆ ਵੀ ਮੇਲੇ ਚੱਲਦੇ ਰਹਿਣਗੇ ਜਦ ਤੱਕ ਪੰਜਾਬ 'ਚ ਰੌਣਕਾਂ ਵੀ ਲੱਗੀਆਂ ਰਹਿੰਦੀਆਂ ਨੇ ਤੇ ਆਪਣੇ ਭਾਈਚਾਰੇ ਨੂੰ ਰੁਜ਼ਗਾਰ ਵੀ ਮਿਲਦਾ। ਕੋਈ ਆਈਸਕ੍ਰੀਮ ਦੀ ਰੇਹੜੀ ਲਾਉਂਦਾ, ਕੋਈ ਗੋਲ ਗੱਪਿਆਂ ਦੀ, ਕੋਈ ਕੁਲਚਿਆਂ ਦੀ, ਇਹ ਵੀ ਸਿਸਟਮ ਆ। ਆਹ ਦੇਖੋ ਜੀ, ਆਹ ਪਟਾ ਚੱਲ ਰਿਹਾ, ਪਟੇ ਨਾਲ ਪੁਲੀ ਘੁੰਮ ਰਹੀ ਆ ਜੀ, ਉਹਦੇ ਨਾਲ ਚੱਲਦਾ ਇਹ ਝੂਲਾ। ਆਹ ਦੇਖੋ ਬਾਈ, ਆਹ ਜਦੋਂ ਹੌਲੇ ਹੋ ਜਾਂਦਾ, ਆਹ ਉੱਪਰ ਨੂੰ ਚੱਕ ਦਿੰਦਾ, ਪੁਲੀ ਉਹਦੇ ਨਾਲ ਲੱਗ ਜਾਂਦੀ ਆ ਤੇ ਜ਼ੋਰ ਦੀ ਘੁਮਾ ਦਿੰਦੀ ਆ ਉਹਨੂੰ ਪੂਰੇ। ਦੋਸਤੋ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਤੁਸੀਂ ਆਪਣੀ ਆਪਣੀ ਰਾਏ ਕਮੈਂਟ ਬਾਕਸ 'ਚ ਦੇ ਸਕਦੇ ਹੋ, ਪਰ ਦਾਇਰੇ 'ਚ ਰਹਿ ਕੇ। ਤੇ ਦੇਖੋ ਦੋਸਤੋ, ਇਹ ਰੁਕਤਾ, ਇਹ ਹੁਣ ਦੂਸਰਾ ਆ ਗਿਆ ਜੀ। ਦੋਸਤੋ, ਫਿਰ ਬਾਅਦ 'ਚ ਆਪਾਂ ਲਿਖੀ ਜਾਂਦੇ ਹੁੰਦੇ ਆ RIP, RIP, ਉਹਦਾ ਕੋਈ ਫਾਇਦਾ ਨਹੀਂ ਲਿਖਣ ਦਾ। ਉਹ ਤੋਂ ਚੰਗਾ ਵੀ ਆਪਾਂ ਪਹਿਲਾਂ ਹੀ ਸੇਫਟੀ ਵਰਤੀਏ। ਆਹ ਸਿਸਟਮ ਠੀਕ ਤੀ, ਜਵਾਕਾਂ ਵਾਸਤੇ ਲੱਗਿਆ ਹੋਇਆ ਤੀ ਪਰੇ, ਉੱਤੋਂ ਤਿਲਕ ਜੇ ਕੇ ਆਉਂਦੇ ਨੇ, ਤੇ ਇਹ ਵੀ ਠੀਕ ਆ ਬੱਚਿਆਂ ਵਾਸਤੇ। ਚਲੋ, ਆਹ ਗੋਲ ਗੋਲ ਜਿਹਾ ਘੁੰਮਦਾ।
ਬਸ ਰਿਸਕੀ ਕੰਮ ਤਾਂ ਜੀ ਇਹਦਾ ਆ ਵੱਡੇ ਝੂਲੇ ਦਾ। ਆਹ ਦੇਖੋ, ਹੁਣ ਸੀਨ ਲਿਆ ਮੈਂ ਵੀ ਜਿਹੜੀ ਮੈਂ ਰੁਜ਼ਗਾਰ ਦੀ ਗੱਲ ਕਰੀ ਤੀ। ਆਹ ਦੇਖੋ ਕਿੰਨੀਆਂ ਰੇਹੜੀਆਂ ਨੇ। ਤੇ ਮੇਲੇ ਜਦੋਂ ਤੱਕ ਲੱਗਦੇ ਰਹਿਣਗੇ ਜੀ ਪੰਜਾਬ 'ਚ, ਉਦੋਂ ਤੱਕ ਨੌਜਵਾਨਾਂ ਨੂੰ ਆਪਣਿਆਂ ਨੂੰ ਜਾਂ ਪਰਦੇਸੀ ਵੀ ਨੇ ਜਿਹੜੇ, ਉਹਨਾਂ ਨੂੰ ਰੁਜ਼ਗਾਰ ਮਿਲਦਾ ਰਹੂਗਾ। ਤੇ ਬਹੁਤ ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ ਦੀਆਂ ਮੇਲੇ 'ਤੇ ਜੀ, ਲੱਖਾਂ ਦਾ ਇਕੱਠ ਤੀ। ਤੇ ਕੌਣ ਕੌਣ ਗਿਆ ਫਿਰ ਰਾਤ ਤਰੈਂ ਵਾਲਾ ਮੇਲਾ ਦੇਖਣ, ਸਾਡੇ ਇਲਾਕੇ ਵਾਲੇ ਵੀ ਕਮੈਂਟ ਕਰਕੇ ਦੱਸਣ। ਚਲੋ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਨਾਲ।